ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ, ਭਾਗ ਨੰਬਰ 7.1, ਚਾਹ ਵਿੱਚ ਕਿੰਨੀਆਂ ਕੈਲਰੀਆਂ ਹੁੰਦੀਆਂ ਹਨ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪਤਾ ਕਰਦੇ ਹਾਂ ਕਿ ਇੱਕ ਕੱਪ ਚਾਹ ਵਿੱਚ ਕਿੰਨੀਆਂ ਕੈਲਰੀਆਂ ਹੋ ਸਕਦੀਆਂ ਹਨ। ਜੇਕਰ ਇੱਕ ਕੱਪ ਚਾਹ ਬਣਾਉਣ ਲਈ ਤੁਸੀਂ ਅੱਧਾ ਕੱਪ ਦੁੱਧ ਪਾਉਂਦੇ ਹੋ ਅਤੇ 2 ਚਮਚ ਖੰਡ, ਤਾਂ ਚਾਹ ਦੀਆਂ ਕਿੰਨੀਆਂ ਕੈਲਰੀਆਂ ਬਣੀਆਂ? ਅੱਧਾ ਕੱਪ ਦੁੱਧ ਵਿੱਚ ਹੋਈਆਂ ਲਗਭਗ 100 ਕੈਲਰੀਆਂ ਅਤੇ ਜੇ ਇੱਕ ਚਮਚ ਖੰਡ ਵਿੱਚ 20 ਕੈਲਰੀਆਂ ਹਨ, ਤਾਂ 2 ਚਮਚ ਵਿੱਚ ਹੋਈਆਂ ਲਗਭਗ 40 ਕੈਲਰੀਆਂ। 100 ਅਤੇ 40 ਦਾ ਜੋੜ ਹੋਇਆ 140 ਕੈਲਰੀਆਂ, ਯਾਨੀ ਕਿ ਚਾਹ ਦੇ ਇੱਕ ਕੱਪ ਵਿੱਚ ਕੁੱਲ 140 ਕੈਲਰੀਆਂ ਹੋਈਆਂ। ਚਾਹ ਪੱਤੀ, ਇਲਾਇਚੀ, ਲੌਂਗ ਜਾਂ ਇਹੋ ਜਿਹੇ ਕੋਈ ਵੀ ਮਸਾਲੇ ਵਿੱਚ ਕੈਲਰੀਆਂ ਨਾ ਦੇ ਬਰਾਬਰ ਹੁੰਦੀਆਂ ਹਨ। ਤਾਂ ਦੋਸਤੋ, ਆਪਣੇ ਸਰੀਰ ਦੀਆਂ ਕੈਲਰੀਆਂ ਕਾਊਂਟ ਕਰਨ ਤੋਂ ਬਾਅਦ ਕਿ ਮੈਨੂੰ ਇੱਕ ਦਿਨ ਦੇ ਵਿੱਚ 1500 ਕੈਲਰੀਆਂ ਚਾਹੀਦੀਆਂ ਨੇ, ਤਾਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜੇ ਅਸੀਂ ਦਿਨ ਦੇ ਵਿੱਚ 5 ਕੱਪ ਚਾਹ ਪੀ ਲਈ, ਤਾਂ ਘੱਟੋ ਘੱਟ ਨਾ ਬਾਹਲੀਆਂ 600 ਤੋਂ 700 ਕੈਲਰੀਆਂ ਅਸੀਂ ਖਾ ਲਈਆਂ, ਜਿਹੜੀਆਂ ਕਿਸੇ ਗਿਣਤੀ 'ਚ ਨਹੀਂ ਆਉਂਦੀਆਂ। ਤਾਂ ਬਹੁਤ ਬੰਦੇ ਕਹਿੰਦੇ ਨੇ ਸਾਡਾ ਭਾਰ ਨਹੀਂ ਘਟਦਾ, ਮੈਂ ਤਾਂ ਕੁਝ ਖਾਂਦਾ ਵੀ ਨਹੀਂ। ਆਹ ਬੇਲੋੜੀ ਦੀਆਂ ਚੀਜ਼ਾਂ ਸਾਨੂੰ ਪਤਲਾ ਨਹੀਂ ਹੋਣ ਦਿੰਦੀਆਂ। ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਚਾਹ ਨੂੰ ਨਾ ਮਾਤਰ ਕਰ ਦਿਓ। ਜੇ ਪੀਣੀ ਵੀ ਹੈ ਤਾਂ ਉਹੀ ਟਾਈਮ ਦੀ ਪੀਓ ਜਿਹੜੇ ਟਾਈਮ ਦੀ ਇਸ ਦੁਨੀਆ ਦੇ ਵਿੱਚ ਬਣਦੀ ਹੈ। ਸਵੇਰ ਦੀ ਚਾਹ, ਟੀ ਬ੍ਰੇਕ ਦੀ ਚਾਹ ਤੇ ਸ਼ਾਮ ਦੀ ਚਾਹ। ਉਹ ਐਗਜ਼ਾਮਪਲਾਂ, ਉਹ ਕੰਮ ਛੱਡ ਦਿਓ ਕਿ ਜਦੋਂ ਕੋਈ ਆਇਆ ਧਰ ਲਓ ਚਾਹ, ਜਦੋਂ ਕੋਈ ਆਇਆ ਧਰ ਲਓ ਚਾਹ। ਤਾਂ ਤੁਸੀਂ ਫਿਰ ਪਤਲਾ ਹੋਣ ਵਾਲਾ ਸੁਪਨਾ ਛੱਡ ਦਿਓ। ਤਾਂ ਮੇਰੇ ਕਹਿਣ ਤੋਂ ਭਾਵ ਹੈ ਕਿ ਧਰ ਲਓ ਚਾਹ ਨੂੰ ਛੱਡੋ ਤੇ ਪਤਲੇ ਹੋਣ ਵਾਸਤੇ ਸ਼ੁਰੂ ਹੋ ਜਾਓ। ਤਾਂ ਦੋਸਤੋ, ਇਹ ਸੀਗਾ ਚਾਹ ਦਾ ਫਾਰਮੂਲਾ ਕਿ ਇੱਕ ਕੱਪ ਵਿੱਚ ਕਿੰਨੀਆਂ ਕੈਲਰੀਆਂ ਹੁੰਦੀਆਂ ਨੇ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ। ਅੱਧੂ ਬਾਅਦ ਅਸੀਂ ਗੱਲ ਕਰਾਂਗੇ ਸਬਜ਼ੀਆਂ ਵਿੱਚ ਕਿੰਨੀਆਂ ਕੈਲਰੀਆਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ।